ਆ ਦੇਖ ਲਓ ਜੀ, ਸਵੇਰੇ ਸਵੇਰੇ ਮੈਂ ਬੈੱਡ ਸ਼ੀਟਸ ਚੇਂਜ ਕਰਨ ਦਈ ਆ, ਉਹ ਵਾਲੀ ਕਰ ਲਈ ਆ। ਮਨਵੀਰ ਆਪਣੇ ਯੂਨੀਵਰਸਿਟੀ ਲਈ ਤਿਆਰ ਹੁੰਦੇ ਆ। ਇੱਧਰ ਦੇਖ ਲਓ, ਆ ਕੁੱਤਾ ਜਿੰਨੀਆਂ ਬੈੱਡ ਸ਼ੀਟਸ ਲਾਈਆਂ ਉਹਨਾਂ ਦੇ ਉੱਤੇ ਜਾ ਕੇ ਬੈਠ ਗਈ। ਆਪਣਾ ਬਿਸਤਰਾ ਇਹਨਾਂ ਦਾ ਉੱਦਾਂ ਹੀ ਪਿਆ ਜਨਾਬ ਜੀ ਦਾ। ਚਲੋ ਜਾਓ ਆਪਣੇ ਬਿਸਤਰੇ ਤੇ। ਹੈਲੋ ਨੀ ਗੁੱਲੂ ਮੇਰਾ, ਮੇਰਾ ਗੁੱਲੂ, ਇਹੋ ਸੋਹਣਾ ਗੁੱਲੂ। ਨੇ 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 ਦੇਖੋ, ਮਸਾਜ ਕਰਾ ਕੇ ਤੈਨੂੰ ਚੈਨ ਆ ਜਾਂਦੀ। ਦੇਖਿਓ ਹੁਣ ਇਦਾਂ ਹੋ ਜਾਣੀ ਹੈ ਜਿੱਦਾਂ ਬੇਹੋਸ਼ ਹੀ ਹੋ ਗਈ ਹੁੰਦੀ ਹੈ। ਦੇਖਿਓ ਦੇਖਿਓ, ਹੁਣ ਮੈਂ ਹਟ ਜਾਣਾ। ਹੁਣ ਦੇਖਿਓ, ਮੈंने ਕਹਿਣਾ ਫੇਰ ਕਰ। ਇਹ ਤਾਂ ਕਿਤੇ ਸਾਡਾ ਡਰਟੀ ਕੁੱਤਾ, ਇਹ ਸਾਡਾ ਗੰਦਾ ਗੰਦਾ ਗਲੀ ਦਾ ਕੁੱਤਾ ਇਹ ਸਾਡਾ, ਇਹ ਸਾਡਾ ਗੰਦਾ ਕੁੱਤਾ। ਅੱਜ ਸੋਹਣੇ ਸੋਹਣੇ ਸਾਫ਼ ਕਰਦੇ, ਵੱਡ ਖਤਮ ਹੋਏ। ਪੱਗੂ ਤੇਰੇ ਵੱਡ ਵੀ ਲੈ ਕੇ ਆਈਏ। ਓਏ ਮੇਰਾ ਗੁੱਲੂ। ਪੱਗੀ ਤੇਰੇ ਬੇਬੀ ਲੈ ਲਈਏ ਹੁਣ ਫੇਰ? ਪੱਗੀ ਬੇਬੀ ਲੈਣੇ, ਬੇਬੀ ਲੈਣੇ, ਸਿੰਬਾ, ਚੁਟਕੂ। ਹੈਲੋ ਜੀ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਤੇ ਮੈਂ ਪੱਗੀ ਨੂੰ ਸਵੇਰੇ ਸਵੇਰੇ ਹੀ ਮੈਂ ਲੱਗੀ ਹੋਈ ਆਪਣੇ ਕੰਮ ਕਰਨ, ਤੇ ਇਹ ਮੈਡਮ ਜੀ ਬੈਠ ਗਈ ਆ ਕੇ ਤੇ ਬੈੱਡ ਸ਼ੀਟਾਂ ਉੱਤੇ। ਇਹਨੂੰ ਮੈਂ ਛੇੜਨ ਦਈ, ਤੇਰੇ ਬੇਬੀ ਲੈ ਲਈਏ। ਅੱਜ ਤੋਂ ਕਿੰਨੇ ਸਾਲ ਕਿੰਨੇ ਸਾਲ ਪਹਿਲਾਂ ਲਏ ਸੀ ਪੱਗੀ ਦੇ ਬੇਬੀ ਆਪਾਂ? ਨਹੀਂ ਨਹੀਂ, ਜ਼ਿਆਦੇ ਹੋ ਗਏ। ਉਦੋਂ ਆ ਕੰਧਾਂ ਵੀ ਨਹੀਂ ਸੀ ਹੋਈਆਂ ਆਪਣੀਆਂ। ਚਾਰ ਸਾਲ ਹੋ ਗਏ ਹੋਣੇ, ਹਾਂ ਚਾਰ ਕੁ ਸਾਲ। ਤੇ ਉਦੋਂ ਅਸੀਂ ਪੱਗੀ ਦੇ ਬੇਬੀ ਲਏ ਸੀਗੇ, ਸਾਰੇ ਕੁੱਤੇ ਹੀ ਦਿੱਤੇ ਸੀ ਇਹਨੇ ਪੱਗੀ ਨੇ। ਉਹਨਾਂ ਦਾ ਅਸੀਂ ਨਾਂ ਰੱਖਿਆ ਸੀ ਕੁੱਤਿਆਂ ਦਾ ਸਿੰਬਾ, ਚੁਟਕੂ, ਕਾਲੂ, ਇੱਦਾਂ ਨਾਂ ਰੱਖੇ ਹੋਏ ਸੀਗੇ। ਤੇ ਇਹਨਾਂ ਨੇ ਮੈਨੂੰ ਕੋਈ ਰੱਖਣ ਹੀ ਨਹੀਂ ਦਿੱਤਾ ਉਹ ਬੱਚਾ ਪੱਗੀ ਦਾ ਉਹਨਾਂ ਵਿੱਚੋਂ। ਹੁਣ ਫੇਰ ਬੱਚੇ ਲਵਾਂਗੇ ਇਹਦੇ, ਜਦੋਂ ਇਹਦਾ ਟਾਈਮ ਆਇਆ ਨਾ, ਫੇਰ ਇਹਦੇ ਬੇਬੀਜ਼ ਲਵਾਂਗੇ। ਇਹਨੇ ਨਹੀਂ ਮੈਨੂੰ ਰੱਖਣ ਦਿੱਤਾ ਸੀ ਉਦੋਂ ਕੋਈ ਬੱਚਾ। ਕਹਿੰਦਾ ਮੰਮੀ ਮੰਮਾ ਕਿੰਨੇ ਕੰਮ ਵੱਧ ਜਾਣਾ ਇਹ। ਆ ਦੇਖ, ਹਾਏ ਓਏ ਰੱਬਾ, ਦੇਖ ਇਹ ਤਾਂ ਮੈਂ ਤਾਂ ਇਹਨੂੰ ਕਰੀ ਜਾਣ ਦਿੰਦੇ, ਮੈਂ ਬੈੱਡ ਸ਼ੀਟਾਂ ਧੋਣੀਆਂ। ਦੇਖ ਦੇਖ, ਇਹ ਜੀ ਮੈਂ ਬੈੱਡ ਸ਼ੀਟਸ ਕਰ ਲਈਆਂ ਚੇਂਜ। ਤੇ ਹੁਣ ਮੈਂ ਪਿੱਲੋਜ਼ ਜਿੰਨੇ ਮਤਲਬ ਕਿ ਇਹ ਆਪਣੇ ਸਰਹਾਣੇ ਆ, ਇਹਨਾਂ ਦੇ ਉੱਤੇ ਚੜ੍ਹਾ ਕੇ ਉਹਨੂੰ ਕੀ ਕਹੀਦਾ ਕਵਰ, ਫਿਰ ਮੈਂ ਇੱਦਾਂ ਟੰਕੇ ਲਾ ਦਿੰਦੀ ਹੁੰਦੀ ਸੂਈ ਨਾਲ ਇੱਦਾਂ, ਫਿਰ ਉਹ ਨਿਕਲਦੇ ਨਹੀਂ ਵਿੱਚੋਂ ਸਰਾਣੇ। ਉਹਨਾਂ ਉੱਤੇ ਮੈਂ ਸਾਰਿਆਂ 'ਤੇ ਟਾਂਕੇ ਲਾ ਦੂੰਗੀ। ਤੇ ਇੱਧਰ ਆਹ ਵਾਲਾ ਜਨਾਬ ਜੀ ਹੁਣ ਇੱਥੇ ਆ ਗਿਆ।
ਬਾਹਲੀ ਸੁਸਤੀ ਆ ਇਹ ਸੁਸਤੀ। ਜਦੋਂ ਜਦੋਂ ਦੁਪਹਿਰਾ ਹੋਣਾ ਆ ਨਾ, ਸਾਰਾ ਕੰਮ ਅਸੀਂ ਨਿਬੇੜ ਕੇ ਅਸੀਂ ਲੰਮੇ ਪੈਣਾ, ਕੋਈ ਹੋਰ ਕੰਮ ਕਰਨਾ, ਫੇਰ ਇਹਨੇ ਉੱਠ ਕੇ ਫੇਰ ਸਾਡਾ ਇਹਨੇ ਸਿਰ ਖਾਣਾ ਭਈ ਉੱਠੋ ਸਾਰੇ ਜਾਣੇ, ਇੱਦਾਂ ਕਰਦੀ ਇਹ। ਇੰਨੀ ਸਟਰਗਲ ਕਰਕੇ, ਮੀਨਸ ਕਿ ਇਕੱਲੇ ਜਾਣੇ ਨੂੰ ਗੱਡੀ 'ਤੇ ਕਵਰ ਚੜਾਉਣਾ ਬਹੁਤ ਔਖਾ, ਖਾਸ ਕਰ ਲੇਡੀਜ਼ ਨੂੰ। ਇਹ ਮਨੀ ਨੇ ਉੱਦਾਂ ਹੀ ਕਵਰ ਰੱਖਿਆ ਹੋਇਆ ਸੀ, ਤਾਂ ਮੈਂ ਅਤੇ ਕਵਰ ਮੈਂ ਝਾੜ ਕੇ ਚੰਗੀ ਤਰ੍ਹਾਂ ਇਹਨੂੰ ਗੱਡੀ 'ਤੇ ਚੜ੍ਹਾ ਦਿੱਤਾ ਅਤੇ ਮੈਂ ਸਕੂਟਰੀ ਕਰ ਦਿੱਤੀ ਇੱਥੇ। ਹੁਣ ਇਹਨੂੰ ਕਹੂੰਗੀ ਆਪਣਾ ਬੁਲਟ ਜਿਹੜਾ ਇੱਥੇ ਲਾਇਆ ਕਰ, ਜਿਹੜੀ ਆ ਇੱਕ ਸਾਈਡ ਸਾਰੀ ਇਹਨਾਂ ਚੀਜ਼ਾਂ ਦੀ ਹੋ ਜਾਵੇ, ਇੱਥੇ ਬੁਲਟ ਲੱਗ ਜਾਣਾ ਇਹਦਾ, ਨਹੀਂ ਤਾਂ ਬਹੁਤ ਤੰਗੀ ਆਉਂਦੀ ਆ। ਸਾਰਾ ਇੱਧਰ ਜਿਹੜਾ ਇਹ ਰਾਹ ਜਿਹੜਾ ਉਹ ਰੋਕ ਦਿੰਦਾ ਮਨਵੀਰ। ਹੁਣ ਸਹੀ ਆ। ਆਹ ਸਕੂਟਰੀ ਮੈਂ ਕਿੰਨੇ ਚਿਰ ਬਾਅਦ 'ਚ ਚਲਾ ਕੇ ਇੱਦਾਂ ਲਾਈ, ਮੈਂ ਵੀਡੀਓ ਬਣਾਉਣੀ ਸੀ ਅਤੇ ਉਹ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਬਣਾਉਣੀ। ਚਲੋ ਜੀ, ਹੁਣ ਮੈਂ ਲਾ ਲਾਂ ਝਾੜੂ। ਇਹ ਜੀ ਮੈਂ ਚੁੱਲ੍ਹਾ ਬਾਲ ਦਿੱਤਾ ਅਤੇ ਹੁਣ ਮੈਂ ਆਹ ਪਤੀਲਾ ਚੰਗੀ ਤਰ੍ਹਾਂ ਧੋ ਕੇ ਅਤੇ ਰਾਜਮਾਂਹ ਜਿਹੜੇ ਉਹ ਰੱਖ ਦੇਵਾਂ। ਕਿੰਨੇ ਹੀ ਕੰਮ ਹੁੰਦੇ ਸਵੇਰੇ ਸਵੇਰੇ, ਵੀਡੀਓ ਬਣਾਉਣੀ ਬਹੁਤ ਔਖੀ ਇਕੱਲੇ ਬੰਦੇ ਨੂੰ। ਕਈਆਂ ਦੇ ਘਰਾਂ ਵਿੱਚ ਇੱਦਾਂ ਸੋਫਿਆਂ ਨੂੰ ਆਹ ਵਾਲੇ ਕਵਰ ਚੜ੍ਹਾਏ ਹੁੰਦੇ ਆ ਨਾ, ਅਤੇ ਬੜੀ ਮੁਸ਼ਕਲ ਨਾਲ ਹੱਥਾਂ ਨਾਲ ਵਿੱਚ ਨੂੰ ਹੁੰਦੇ, ਅਤੇ ਉਹਦੇ ਲਈ ਸਭ ਤੋਂ ਸੌਖਾ ਤਰੀਕਾ ਹੈਗਾ ਇਹ ਵਾਲਾ। ਆਹ ਦੇਖਿਓ, ਆਹ ਕੜਛੀ ਆ ਲੱਕੜ ਦੀ, ਅਤੇ ਇਹਦੇ ਨਾਲ ਨਾ ਇੱਦਾਂ ਦੇਖਿਓ ਕਿੰਨੇ ਸੌਖੇ ਤਰੀਕੇ ਨਾਲ ਹੋ ਜਾਂਦਾ।
ਇੱਧਰੋਂ ਕਰਕੇ ਇੱਕ ਸਾਈਡ ਤੋਂ ਹੋ ਗਿਆ, ਹੁਣ ਇੱਧਰੋਂ ਦੂਜੀ ਸਾਈਡ ਤੋਂ। ਹੱਥਾਂ ਨਾਲ ਬਹੁਤ ਮੁਸ਼ਕਲ ਹੁੰਦੀ ਹੈ, ਕਈਆਂ ਦੇ ਤਾਂ ਨੇਲਜ਼ ਟੁੱਟ ਜਾਂਦੇ ਜਿਨ੍ਹਾਂ ਦੇ ਨੇਲਜ਼ ਵੱਡੇ ਹੁੰਦੇ ਆ। ਮੇਰੇ ਨਾਲ ਇੱਕ ਵਾਰੀ ਹੋਇਆ ਸੀ, ਮੇਰਾ ਨੇਲ ਜਿਹੜਾ ਸੀ ਉਹ ਟੁੱਟ ਗਿਆ ਸੀ, ਇਹਨੂੰ ਸਹੀ ਕਰਦੇ ਆ। ਇਹ ਦੇਖੋ ਇੱਦਾਂ। ਹੁਣ ਇਹ ਫਰੰਟ ਤੋਂ ਦੇਖੋ ਕਿੰਨਾ ਵਧੀਆ ਉਹਨੂੰ ਕੀ ਕਹੀਦਾ ਹੈ ਨਾ, ਕੱਪੜਾ ਵਿੱਚ ਆਪਾਂ ਕਰ ਦਿੱਤਾ। ਅਤੇ ਜਿਨ੍ਹਾਂ ਕੋਲੋਂ ਨਹੀਂ ਹੁੰਦਾ ਹੱਥਾਂ ਨਾਲ, ਅਤੇ ਕੜਛੀ ਲੈ ਕੇ ਕੜਛੀ ਨਾਲ ਵਿੱਚ ਜਿਹੜਾ ਉਹ ਕਰ ਦਿਉ। ਲੱਕੜ ਦੀ ਕੜਛੀ, ਦੂਜੀ ਵੀ ਚੱਲੂਗੀ, ਸਟੀਲ ਦੀ ਵੀ। ਅਤੇ ਇਹਨਾਂ ਨਾਲ ਸੌਖਾ ਉਹਨੂੰ ਕੀ ਕਹੀਦਾ, ਇਹਦਾ ਕਵਰ ਮੈਨੇਜ ਹੋ ਜਾਂਦਾ। ਹੂੰ ਚਲੋ ਬਾਹਰ ਰੱਖਾਂ ਤੁਹਾਨੂੰ। ਬਰਾਊਨੀ, ਉਹ ਬਰਾਊਨੀ, ਇਹ ਸਾਡੀ ਜੀ ਬਰਾਊਨੀ ਤੇ ਵਾਈਟ ਬਰਾਊਨ ਮਨੀ ਦੇ ਲੱਗ ਗਈ ਉੱਥੇ ਲੰਮੇ ਪਈ ਆ। ਇਹ ਵੀ ਆਪਦੀ ਯੂਨੀਵਰਸਿਟੀ ਤੋਂ ਆ ਗਿਆ। ਇਹਦੀ ਏਸੀ ਦੀ ਜਾਲੀ ਸਾਫ਼ ਕਰਦੇ ਹਟੇ ਆ। ਉਹ ਜਾਲੀ ਜਿਹੜੀ ਉੱਤੋਂ ਹੋ ਜਾਂਦੀ ਨਾ, ਮਿੱਟੀ ਘੱਟੇ ਨਾਲ ਭਰ ਜਾਂਦੀ ਤੇ ਫਿਰ ਉਹ ਰੁਕ ਜਾਂਦੀ, ਉਹਨੂੰ ਕੀ ਕਹੀਦਾ, ਹਵਾ ਕ੍ਰੋਸ ਹੋਣੀ। ਇਸ ਕਰਕੇ ਪਹਿਲਾਂ ਉਹ ਧੋ ਕੇ ਹਟੀ ਸੀ। ਇਹਨੂੰ ਮੈਂ ਕਿਹਾ ਲਾ ਦੇ ਮੈਨੂੰ ਤਾਂ ਮੈਂ ਧੋ ਦਾਂ। ਲਾ ਤਾਂ ਮੈਂ ਵੀ ਲੈਂਦੀ ਹਾਂ, ਉਹ ਰੱਖ ਕੇ ਜਿਹੜੀ ਸਟੇਅਰਸ ਜਿਹੀਆਂ ਲਈਆਂ ਹੋਈਆਂ। ਤੇ ਹੁਣ ਲਾ ਲਈਏ ਜੀ ਆਪਾਂ ਤੜਕਾ। ਉਹ ਰਾਜਮਾਂਹ ਸਵੇਰ ਦੇ ਚੁੱਲ੍ਹੇ 'ਤੇ ਰਿੱਝਣ ਦਏ ਆ ਰਾਜਮਾਂਹ, ਤੇ ਬੜੇ ਸੋਹਣੇ ਨਰਮ ਹੋ ਗਏ ਆ ਨਾ। ਇਸ ਕਰਕੇ ਮੈਂ ਤੜਕਾ ਤੁੜਕਾ ਕਰ ਲਿਆ ਸੀ ਤਿਆਰ, ਤੇ ਹੁਣ ਮੈਂ ਲਾਉਂਗੀ ਤੜਕਾ। ਇਹ ਮੈਂ ਤੜਕਾ ਪਹਿਲਾਂ ਚਿੱਲੀ ਕਟਰ ਕਰ ਲਿਆ ਸੀ ਦੁਪਹਿਰ ਨੂੰ। ਇਹ ਆਪਣੀ ਪੇਸਟ ਜਿਹੜੀ ਆਪਾਂ ਬਣਾਈ ਹੋਈ ਆ। ਮਨੀ ਦਾਦੀ ਪਤਾ ਕੀ ਕਰਦੀ ਹੁੰਦੀ, ਜਦੋਂ ਇੱਦਾਂ ਚਿੱਲੀ ਕਟਰ ਕੀਤਾ ਹੁੰਦਾ ਨਾ, ਆਹ ਤੜਕਾ, ਉਹ ਕਈ ਵਾਰੀ ਇੱਦਾਂ ਹੀ ਚਮਚੇ ਨਾਲ ਰੱਖ ਕੇ ਰੋਟੀ ਦੇ ਉੱਤੇ, ਤੇ ਇੰਨਾ ਹੀ ਰੋਟੀ ਉੱਤੇ ਲੂਣ ਪਾ ਕੇ ਲੂਣ ਪਾ ਕੇ ਤੇ ਰੋਟੀ ਖਾ ਲੈਂਦੀ ਹੁੰਦੀ ਮਨੀ ਦੀ ਦਾਦੀ। ਬਹੁਤ ਸਵਾਦ ਲੱਗਦੀ ਇੱਦਾਂ ਰੋਟੀ, ਚਟਨੀ ਜਿਹੀ ਬਣ ਜਾਂਦੀ ਹੈ। ਟਮਾਟਰ ਹੋ ਗਏ ਤੇ ਉਹ ਪਿਆਜ਼, ਹਰੀ ਮਿਰਚ। ਬਹੁਤ ਗਰਮੀ ਆ ਅੱਜ, ਤਵਾੜ ਲੱਗਾ ਪਿਆ। ਉੱਧਰ ਮਾੜਾ ਜਿਹਾ ਮੀਂਹ ਪੈ ਗਿਆ ਤੇ ਉਹਦੇ ਬਾਅਦ ਤੋਂ ਬਾਅਦ ਚ ਗਰਮੀ ਗਰਮੀ ਹੋ ਗਈ। ਲਾ ਲਈਏ ਜੀ ਆਪਾਂ, ਧੋਤਾ ਸੀ ਆ, ਮੈਂ ਕਿਹਾ ਸੁੱਕ ਜਾਵੇ। ਇਹ ਸਵੇਰ ਦੇ ਮੈਂ ਰਾਜਮਾਂਹ ਰੱਖੇ ਹੋਏ ਆ। ਅੱਗ ਫਿਰ ਮੈਂ ਦੁਬਾਰਾ ਬਾਲੀ, ਬੁੱਝ ਗਈ ਸੀਗੀ। ਆ ਮਿੱਟੀ ਜਿਹੜੀ ਨਾ ਆਹ ਵਾਲੀ ਚੁੱਲ੍ਹੇ ਦੀ, ਇਹ ਵੀ ਕਿੱਦਾਂ ਨਾ ਉਹ ਸੇਕ ਦੇ ਨਾਲ ਐਨ ਪੱਕ ਜਾਂਦੀ। ਪਹਿਲਾਂ ਮੈਂ ਬਹੁਤ ਖਾਂਦੀ ਹੁੰਦੀ ਸੀ ਇਹੋ, ਮਸੀਂ ਆਦਤ ਛੱਡੀ ਹੈ ਮੈਂ ਖਾਣ ਦੀ।
ਚੁੱਲ੍ਹੇ 'ਤੇ ਚੀਜ਼ ਬਣਾਈ ਦੀ ਤੇ ਹੈ, ਪਰ ਗਰਮੀ ਨਾਲ ਬਹੁਤ ਬੁਰਾ ਹਾਲ ਹੋ ਜਾਂਦਾ। ਪਰ ਇੱਦਾਂ ਦੀ ਚੀਜ਼ ਚੰਗੀ ਵੀ ਚੁੱਲ੍ਹੇ 'ਤੇ ਲੱਗਦੀ ਆ ਬਣੀ। ਸੁੱਕੀ ਸਬਜ਼ੀ ਸੁਬਜ਼ੀ ਤੇ ਬਣਾ ਲਈਦੀ ਆ ਉੱਤੇ। ਲੈ ਲਓ, ਫੇਰ ਬੁਝ ਗਈ। ਲਓ ਜੀ, ਬਲ ਗਈ। ਰਿੱਝੇ ਪੈ ਲਵੇ, ਫਿਰ ਤੜਕਾ ਲਾ ਕੇ ਵਿੱਚ ਪਾਉਂਦੇ ਆ। ਪਹਿਲਾਂ ਪਾ ਦਈਏ ਜੀ ਜੀਰਾ। ਘੱਟ ਕਰ ਲਈਏ ਗੈਸ, ਤੇਲ ਗਰਮ ਹੋ ਗਿਆ। ਆਪਾਂ ਤੜਕਾ ਉਹਦੇ ਭੁੱਜ ਜੂ, ਫੇਰ ਪਾਵਾਂਗੇ ਆਪਾਂ ਗਾਰਲਿਕ ਪੇਸਟ। ਇੱਕ ਹੀ ਚਮਚਾ ਪਾਉਂਦੇ ਆ ਕਿਉਂਕਿ ਇਹ ਦੂਜਾ ਹੈ ਨਾ, ਕਿਉਂਕਿ ਕਿੰਨਾ ਹੀ ਸੀ ਨਾ ਉਹ, ਤੇ ਥੋੜਾ ਰਹਿ ਗਿਆ ਪੀਸਣ ਨਾਲ।
ਹੂੰ
ਦੋ ਪਾ ਦਈਏ। ਫਾਇਦਾ ਵੀ ਬਹੁਤ ਹੈ ਇੱਦਾਂ ਗਾਰਲਿਕ ਦੀ ਪੇਸਟ ਜਿਹੀ ਬਣਾ ਕੇ ਰੱਖਣ ਦਾ।
ਹੂੰ
ਬਹੁਤ ਗਰਮੀ ਆ ਅੱਜ। ਸੀਗਾ ਹੁਣ ਪਾਉਣਾ ਹਲਦੀ, ਮਸਾਲਾ ਥੋੜਾ ਜਿਹਾ। ਪੈਸੇ ਅਗਲੇ ਮਹੀਨੇ ਦੇਣੇ। ਮੈਂ ਕਿਹਾ ਹੋ ਮੈਨੂੰ ਚੇਤਾ ਹੀ ਨਹੀਂ, ਦਿਮਾਗ 'ਚ ਨਹੀਂ ਆਇਆ। ਚਲ ਪਾ ਲਈਏ ਉਹ 'ਚ। ਤੜਕਾ ਪਾ ਕੇ ਵੀ ਨਾ ਰਿੱਝੀ ਜਾਣ ਦੇਣਾ, ਫਿਰ ਸੋਹਣੇ ਬਣੂਗੇ। ਆਲੂ ਵੀ ਵਿੱਚ ਹੀ ਸੁੱਟ ਦੇਣਾ। ਮੈਂ ਕਿਹਾ ਐਨ ਜਦੋਂ ਹੋ ਜੂਗੇ ਨਾ, ਫਿਰ ਉਹ ਜਿਹੜਾ ਹੁੰਦਾ ਆਲੂ ਵਾਲਾ, ਆਲੂ ਉਹ ਕਰੀਦੇ ਆ, ਫੇਂਦੇ ਜਨਾ ਆਲੂ, ਤੇ ਉਹਦੇ ਨਾਲ ਕਰ ਦੂੰਗੀ।
ਹੂੰ
ਰੁਕ ਜਾ, ਮੈਨੂੰ ਬਾਲ ਸਿਆਲਾਂ 'ਚ ਲੱਭਿਆ ਕਰਨਾ ਚੁੱਲ੍ਹਾ ਬਲੇ, ਉਦੋਂ ਬਾਲੇ, ਉਦੋਂ ਸਾਰਾ ਦਿਨ ਲਾਗੇ ਨਹੀਂ ਉੱਠ ਹੋਇਆ ਕਰਨਾ।
ਹੂੰ।
ਹੁਣ ਇੱਦਾਂ ਲੱਗਦਾ ਵੀ ਬਸ ਵੀ ਭੁੱਜ ਜਾਣਾ ਚੁੱਲ੍ਹੇ ਮੂਹਰੇ।
ਲੈ ਰਿੱਝ ਪੈ ਗਈ ਹੈ। ਇੰਨੀ ਮੱਠੀ ਮੱਠੀ ਬਲਦੀ ਰਵੇ ਨਾ ਜਦ ਤੱਕ ਰੋਟੀ ਖਾਣੀ, ਨਾਲੇ ਬਣ ਜਾਣੀ, ਨਾਲੇ ਗਰਮ ਰਹੂਗੇ। ਰਾਜਮਾਂਹ ਤੇ ਹੋ ਗਏ ਉੱਦਾਂ ਹੈ ਨਾ, ਰਾਜਮਾਂਹ ਤੇ ਉਹ ਵੀ ਹੋ ਗਏ ਜਿਹਨੂੰ ਕਹਿ ਦੋ। ਦਿਖਾ ਦੇਣਾ ਅੱਗੇ ਰਿੱਝ, ਜਦੋਂ ਬਣੂਗੇ ਫੇਰ ਦੁਬਾਰਾ ਵੀਡੀਓ ਬਣਾਵਾਂਗੇ। ਚਲੋ ਜੀ, ਢੱਕਦਾ। ਇਹ ਜੀ ਤੜਕਾ ਲਾ ਕੇ ਆਪਾਂ ਰੱਖ ਦਿੱਤੇ ਤੇ ਹਜੇ ਵੀ ਰਿੱਝੀ ਜਾਣੇ, ਰਿੱਝੀ ਜਾਣੇ। ਫਿਰ ਜਦੋਂ ਐਨ ਆਲੂ ਵੀ ਮੈਸ਼ ਕਰ ਦੇਣੇ ਵਿੱਚ ਹੀ ਉਹਨਾਂ ਤੇ ਐਨ ਸੰਘਣੀ ਤਰੀ ਬਣ ਜਾਣੀ, ਫੇਰ ਦਿਖਾਉਂਦੇ ਤੁਹਾਨੂੰ ਕਿੱਦਾਂ। ਇਹ ਜੀ ਤਰੀ ਹੋ ਗਈ ਹੈ ਸੰਘਣੀ ਤੇ ਆ ਜਿਹੜਾ ਟਮਾਟੋ ਮੈਸ਼ਰ ਹੈ, ਇਹਨਾਂ ਆਪਾਂ ਇਹਨਾਂ ਨੂੰ ਮੈਸ਼ ਕਰ ਦਾਂਗੇ ਵਿੱਚ ਆਲੂਆਂ ਨੂੰ। ਇਹ ਜੀ ਤਰੀ ਜਿਹੜੀ ਉਹ ਐਨ ਸੰਘਣੀ ਹੋ ਗਈ ਆ ਤੇ ਹਜੇ ਆਪਾਂ ਹੋਰ ਰਿੱਝੀ ਜਾਣ ਦੇਣੀ ਜਦ ਤੱਕ ਰੋਟੀ ਖਾਣੀ ਆ, ਗਰਮ ਰਹੂਗੀ ਓਨਾ ਚਿਰ ਢੱਕ ਦਈਏ ਆਪਾਂ। ਹੁਣ ਅੱਗ ਨਹੀਂ ਬਾਲਣੀ ਥੱਲੇ, ਜਦੋਂ ਬੁੱਝ ਗਈ ਤਾਂ ਬਸ। ਤੇ ਤੇ ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।